ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਹਾਂ ਜੀ। ਆਪਾਂ ਵੀਰ ਜੀ ਪਿੰਡ ਦਾ ਨਾਮ ਦੱਸਿਓ ਕਰੀ ਆਪਣੇ।
ਅੱਬੂ ਅੱਬੂ ਸੈਦ, ਤਹਿਸੀਲ ਅਜਨਾਲਾ।
ਅੱਬੂ ਸੈਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹ ਮੈਂ ਪਿੰਡ ਦਾ ਨਾਮ ਇਹ ਮੈਨੂੰ ਇਹਨਾਂ ਕੋਲ ਦੁਹਰਾਉਣਾ ਤਾਂ ਪਿਆ ਵੀ ਸ਼ਾਇਦ ਕਿਸੇ ਨੂੰ ਭੁਲੇਖਾ ਨਾ ਰਹਿ ਜੇ ਕਿ ਐਂਕਰ ਆਪਣੇ ਵੱਲੋਂ ਕਿਸੇ ਪਿੰਡ ਦਾ ਨਾਮ ਲੈ ਰਿਹਾ ਜਾਂ ਕੋਈ ਬੋਰਡ ਨਹੀਂ ਲੱਗਾ ਹੋਇਆ। ਸਭ ਤੋਂ ਪਹਿਲਾਂ ਤਾਂ ਮੈਂ ਦਿਖਾਉਣਾ ਚਾਹੁੰਦਾ ਕਿ ਅੱਜ ਨੌਂ ਤਰੀਕ ਆ ਤੇ ਨੌਵਾਂ ਮਹੀਨਾ ਹੈ ਤੇ ਆ ਅਸੀਂ ਕਿਸੇ ਰਾਵੀ ਤੇ ਤੇ ਹਰੀਕੇ ਪੱਤਨ ਤੇ ਦਰਿਆ ਤੇ ਨਹੀਂ ਖੜੇ ਹੋਏ। ਇਹ ਇੱਕ ਪਿੰਡ ਆ, ਇੱਕ ਰਿਹਾਇਸ਼ੀ ਇਲਾਕਾ ਆ। ਆਹ ਖੇਤ ਆ, ਝੋਨਾ ਉੱਤੇ ਤੈਰਨ ਦਿਆ ਆ। ਤਕਰੀਬਨ ਇਹਦੇ ਵਿੱਚ ਹੁਣੀ ਡੰਡਾ ਡੋਬ ਕੇ ਵੇਖਿਆ, ਛੇ ਕਿੱਲੇ ਛੇ ਫੁੱਟ ਤੋਂ ਵੱਧ ਪਾਣੀ ਆ ਇੱਥੇ, ਛੇ ਫੁੱਟ ਤੋਂ ਪਾਣੀ। ਔਰ ਆਪਾਂ ਜੀ ਇਹ ਥਾਂ ਨੂੰ ਦਿਖਾਇਓ, ਆ ਆਹ ਪਾਣੀ ਦੀ ਆਹ ਆਹ ਦੇਖ ਲਓ, ਆਹ ਵਹਾਅ ਦੇਖ ਲਓ ਪਾਣੀ ਦਾ, ਆਹ ਵਹਾਅ ਆ। ਔਰ ਤਕਰੀਬਨ ਆਹ ਜਿਹੜੀ ਪੈਲੀ ਆ ਦੂਸਰੀ ਪੈਲੀਆਂ ਦੇ ਨਾਲੋਂ ਤਿੰਨ ਫੁੱਟ ਉੱਚੀ ਪੈਲੀ ਆ ਇਹ। ਔਰ ਅਗਲੀ ਪੈਲੀਆਂ ਤੇ ਐਂ ਲੱਗਣ ਡਿਆ ਜਿੱਦਾਂ ਹਰੀਕੇ ਹੁੰਦੀਆਂ। ਤੇ ਇਸ ਪੈਲੀ ਦੇ ਵਿੱਚ ਵੀ ਭਾਜੀ ਉੱਚੀ ਬੋਲੋ, ਕੀ ਗੱਲ ਹੋ ਗਈ?
ਹਾਂਜੀ।
ਨਾ ਬੋਲੋ।
ਗੱਲ ਗੱਲ ਕਾਹਦੀ ਹੈ ਭਾਜੀ, ਤੁਹਾਨੂੰ ਦਿਖਦਾ ਹੀ ਪਿਆ।
ਆਵਾਜ਼ ਅਜੇ ਕਿੱਥੇ ਨਿਕਲਦੀ ਹੈ।
ਚੌਦਾਂ ਦਿਨ ਹੋ ਗਏ ਆ ਉਹ ਬੈਕਾਂ ਮੇਰੀਆਂ, ਚੌਦਾਂ ਦਿਨ ਹੋ ਗਏ ਘਰ ਨਹੀਂ ਪਹੁੰਚਿਆ ਗਿਆ।
ਅੱਛਾ ਜੀ, ਉਹ ਪੀਲੀ ਜੀ ਕੋਠੀ ਜਿਹੜੀ?
ਆਹ ਸਾਹਮਣੇ ਜਿਹੜੇ ਘਰ ਦੇ ਅੱਗੇ
ਹਾਂਜੀ, ਉਹ ਕੋਠੀਆਂ ਸਫੇਦਿਆਂ ਦੇ ਵਿੱਚੋਂ ਦੀ।
ਅੱਛਾ ਜੀ,
ਤੁਸੀਂ ਦੱਸ ਦਿਓ, ਪਰਿਵਾਰ ਘਰੋਂ ਬੇਘਰ ਹੋਇਆ ਪਿਆ ਤੇ ਆਵਾਜ਼ ਕਿੱਥੋਂ ਨਿਕਲੂ?
ਅੱਛਾ ਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ, ਫਸਲਾਂ ਮਰ ਗਈਆਂ।
ਕਿੰਨਾ ਕਿੰਨਾ ਥਾਂ ਹੈ ਆਪਣਾ?
ਮੇਰੇ ਕੋਲ ਨੌ ਕਿੱਲੇ ਥਾਂ ਆ।
ਨੌ ਦੇ ਵਿੱਚ ਮੇਰੇ ਖਿਆਲ ਨੌ ਮਰਲੇ ਵੀ ਨਹੀਂ ਬਚਿਆ ਹੋਣਾ।
ਤੂੜੀ ਤੰਦ ਨਹੀਂ ਬਚਿਆ ਜੀ, ਤੂੜੀ ਵੀ ਰੁੜ ਗਈ ਹੈ, ਸਭ ਕੁਝ।
ਨਹੀਂ ਜੀ, ਨੌ ਦਾਣੇ ਨਹੀਂ ਬਚੇ ਜੀ। ਮਾਲ ਡੰਗਰ ਮਰ ਗਿਆ ਆ, ਤੂੜੀ ਖਤਮ ਹੋ ਗਈ ਆ, ਸਾਨੂੰ ਤਾਂ ਕਣਕ ਦੀ ਵੀ ਨਹੀਂ ਆਸ। ਤੇ ਹੱਸੀਏ ਕੀ?
ਕਣਕ ਅਜੇ ਕਿੱਥੇ ਬੀਜੀ ਜਾਵੇ, ਬਹੁਤ ਔਖਾ।
ਦੱਸੋ ਨਾ ਤੁਸੀਂ, ਹੱਸੀਏ ਤੇ ਤਾਂ ਨਾ ਜੇ ਕੋਈ ਆਸ ਹੋਵੇ ਤੇ।
ਬਿਲਕੁਲ।
ਠੀਕ ਹੈ ਨਾ, ਅਸੀਂ ਤੇ ਇਹੋ ਕਹਿੰਦੇ ਵੀ ਸਾਡੀ ਹਾਲਾਤ ਹਾਲਤ ਵੇਖੋ ਆਣ ਕੇ, ਕੋਈ ਪਹੁੰਚੋ ਇੱਥੇ। ਠੀਕ ਹੈ ਨਾ, ਅਸੀਂ ਤੇ ਇਹੋ ਅਪੀਲ ਕਰਾਂਗੇ, ਸਾਡੀ ਹਾਲਤ ਵੇਖੋ ਆਣ ਕੇ, ਕੁਛ ਨਾ ਕੁਛ ਕਰੋ, ਜ਼ਰੂਰ ਕਰੋ। ਸਾਡੀਆਂ ਕਣਕਾਂ ਕਿੱਦਾਂ ਬੀਜੀਆਂ ਜਾਣਗੀਆਂ, ਪਾਣੀ ਨਹੀਂ ਸੁੱਕਣਾ।
ਹਾਂਜੀ, ਤਕਰੀਬਨ ਛੇ ਫੁੱਟ ਤਾਂ ਪਾਣੀ ਇੱਥੇ ਹੀ ਆ, ਉੱਥੇ ਮੇਰੇ ਖਿਆਲ ਦਸ ਤੋਂ ਬਾਰਾਂ ਫੁੱਟ ਪਾਣੀ ਹੋਣਾ।
ਦਸ ਤੋਂ ਬਾਰਾਂ ਫੁੱਟ ਹਲੇ ਦੀ ਹਫ਼ਤਾ ਦੋ ਹਫ਼ਤੇ ਮੇਰੇ ਹਿਸਾਬ ਨਾਲ ਘਰ ਹੀ ਨਹੀਂ ਲੰਘਿਆ ਜਾਣਾ। ਤੁਸੀਂ ਦੱਸ ਦਿਓ।
ਜਿਹੜੇ ਹਿਸਾਬ ਨਾਲ ਪਾਣੀ ਲੱਥਦਾ ਨਹੀਂਗਾ ਇਹ ਤੇ ਸਮਝੋ ਕਿ
ਉਹ ਨਾ ਅਸੀਂ ਸਰਕਾਰਾਂ ਨੂੰ ਇਹੋ ਕਹਿੰਦੇ ਕਮ ਸੋ ਕਮ ਵੇਖੋ ਸਹੀ,
ਇਹ ਦਰਿਆ ਰਾਵੀ ਇੱਥੇ ਆ ਗਿਆ ਜੀ, ਆਪਣੀ ਜਗ੍ਹਾ ਛੱਡ ਗਿਆ।
ਉੱਥੇ ਤੁਰੇ ਫਿਰਦੇ ਜਿੱਥੇ ਹੈ ਕੁਛ ਨਹੀਂ, ਜਿੱਥੇ ਇਲਾਕਾ ਡੁੱਬਿਆ ਪਿਆ ਉੱਧਰ ਪਹੁੰਚਦਾ ਕੋਈ ਨਹੀਂ।
ਜੀ।
ਤੁਸੀਂ ਵੇਖ ਲਓ, ਸਾਰਾ ਇਲਾਕਾ ਡੁੱਬਾ ਪਿਆ।
ਠੀਕ ਹੈ ਜੀ। ਹਾਂਜੀ
ਚੌਦਾਂ ਦਿਨ ਜਿਹੜਾ ਬੰਦਾ ਘਰੋਂ ਬਾਹਰ ਰਿਹਾ ਹੋਵੇ, ਕੌਣ ਰੋਟੀ ਖਵਾਊ?
ਹਾਂਜੀ, ਉਹ ਮੈਂ ਤੁਹਾਨੂੰ ਹੁਣੇ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਇੱਕ ਚੀਜ਼ ਕਿ ਆਹ ਬਜ਼ੁਰਗ ਉਹ ਜਾ ਰਹੇ ਨੇ ਉਹ ਪਰੇ ਇਲਾਕੇ ਵੱਲ ਨੂੰ, ਔਰ ਉੱਥੇ ਤੁਸੀਂ ਪਾਣੀ ਦੇਖ ਸਕਦੇ ਹੋ, ਸੜਕ ਦੇ ਉੱਪਰ ਤੁਰ ਰਹੇ ਨੇ।
ਲੈ ਵੇਖ ਲਓ ਕਿੰਨਾ ਪਾਣੀ
ਇਹਨਾਂ ਦੇ ਡੇਰੇ ਆਪਣੇ ਡੇਰਿਆਂ ਤੇ ਆ ਕੇ ਚੱਲੇ।
ਇਹਨਾਂ ਦੇ ਪਰੇ ਡੇਰੇ ਆ, ਆਪਣੇ ਮਾਲ ਡੰਗਰ ਦੀ ਜਾਂ ਪਤਾ ਨਹੀਂ ਪਰਿਵਾਰ ਵਾਸਤੇ ਜਾ ਰਹੇ ਨੇ। ਸਹੀ ਇਹਨਾਂ ਨਾਲ ਗੱਲ ਕਰਨੀ ਚਾਹੀਦੀ, ਪਰ ਇਹਨਾਂ ਕੋਲ ਬੋਲਿਆ ਨਹੀਂ ਗਿਆ ਕੋਈ, ਜਿੱਦਾਂ ਆਹ ਵੀਰ ਕੋਲ ਨਹੀਂ ਬੋਲਿਆ ਜਾਣ ਡਿਆ। ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਵੱਲੋਂ ਕੋਈ ਏਡੀ ਮਦਦ ਨਹੀਂ ਆ ਰਹੀ ਸਾਨੂੰ।
ਅੱਛਾ
ਮਤਲਬ ਜੇ ਇਰਦ ਗਿਰਦ ਜਥੇਬੰਦੀਆਂ ਜੋ ਪਿੰਡਾਂ ਦੇ ਲਾਗੇ ਪਾਸੇ ਲੋਕ ਨੇ, ਉਹ ਸਾਡੀ ਸਮੱਸਿਆ ਦਾ ਹੱਲ ਕਰਨ ਵਾਸਤੇ ਆਉਂਦੇ ਨੇ, ਚਾਰਾ ਵਗੈਰਾ ਲੈ ਕੇ ਆਉਂਦੇ ਨੇ।
ਅੱਛਾ, ਠੀਕ ਆ,
ਬਾਕੀ ਸਾਡੇ ਸਰਪੰਚ ਆ, ਮੋਹਤਬਰ ਬੰਦੇ, ਇਹ ਵੀ ਸਾਡੇ ਕੋਲ ਪਹੁੰਚਾਉਂਦੇ ਨੇ। ਹਰਪ੍ਰੀਤ ਵੀਰ ਸਾਡਾ ਖਲੋਤਾ ਵਾ, ਇਹਨੇ ਵੀ ਸਾਡੇ ਕੋਲ ਮਾਲੀ ਮਦਦ ਭੇਜੀ ਹੈ। ਬਾਕੀ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਾ। ਦੂਜੀ ਗੱਲ ਇਹ ਜੇ ਕਿ ਜਿਹੜੇ ਲਿਮਟਾਂ ਵਾਲੇ ਆ, ਉਹ ਬੈਂਕਾਂ 'ਚ ਸਾਨੂੰ ਫੋਨ ਆਉਣ ਡਿਆ ਪਿਆ ਕਿ ਸਾਨੂੰ ਲਿਮਟਾਂ ਤਾਰੋ। ਦੱਸੋ ਅਸੀਂ ਕਿੱਦਾਂ ਤਾਰਾਂਗੇ? ਸਾਨੂੰ ਤਾਂ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਕੋਲ ਕੁਛ ਨਹੀਂ ਜੋ ਹੈਗਾ ਤੇ ਨਾ ਹੀ ਕੁਛ ਦੇ ਸਕਦੇ ਜੀ। ਜੇ ਤੁਸੀਂ ਕੁਛ ਦੇਣਾ ਸਾਨੂੰ ਦੇ ਦਿਓ, ਸਾਨੂੰ ਤਾਂ ਕਣਕ ਬੀਜਣ ਦੀ ਵੀ ਆਸ ਨਹੀਂ ਗੀ, ਅਸੀਂ ਕੀ ਕਰਾਂਗੇ?
ਨਹੀਂ, ਉਹ ਤਾਂ ਆਸ ਸਾਨੂੰ ਵੀ ਨਹੀਂ ਦਿਖੀ, ਆਸ ਆਸ ਤੇ ਇੱਥੇ ਕਿਸੇ ਨੂੰ ਨਹੀਂ ਦਿਖਣ ਦੀ।
ਹਾਂਜੀ ਹਾਂਜੀ। ਤੇ ਵੇਖੋ ਜੀ, ਅੱਜ ਪੰਦਰਾਂ ਦਿਨ ਹੋ ਗਏ ਪਾਣੀ ਨੂੰ ਤੇ ਕੋਈ ਵੇਖੋ ਟਸ ਤੋਂ ਮਸ ਨਹੀਂ ਹੋਣ ਦੀ ਗੱਲ ਹਲੇ।
ਨਹੀਂ, ਉਹ ਤਾਂ ਸਾਨੂੰ ਵੀ ਦਿਖਦਾ, ਮੈਂ ਦਿਖਾ ਚੁੱਕਾ ਜੀ, ਪਾਣੀ ਤੇ ਹੁਣ ਵੀ ਪੂਰੇ ਰੋਡ ਨਾਲ ਜਾਣ ਡਿਆ।
ਤੇ ਆ ਵੀਰ ਹਰਪ੍ਰੀਤ ਆ, ਇਹਨਾਂ ਦੇ ਪਸ਼ੂ ਰੁੜ ਗਏ ਆ।
ਹਾਂਜੀ।
ਇਹ ਬਹਿ ਗਈ ਬਾਰ ਵਾਰ ਇਹਨਾਂ ਦੀ, ਇਹਨਾਂ ਦੇ ਪਸ਼ੂ ਰੁੜ ਗਏ ਵਿਚਾਰਿਆਂ ਦੇ, ਤੇ ਆਪ ਇਹ ਹੁਣ ਬਗਾਨੇ ਥਾਂ ਜਾ ਕੇ ਰਹਿਣ ਦੇ ਜੀ।
ਅੱਛਾ ਜੀ।
ਹਾਂਜੀ, ਤੇ ਕੋਈ ਹਾਲ ਨਹੀਂ ਹੈਗੀ, ਨਾਲੇ ਤੋਂ ਤੂੜੀ ਰੁੜ ਗਈ ਇਹਨਾਂ ਗਰੀਬਾਂ ਦੀ, ਤੇ ਕੋਈ ਹਾਲ ਨਹੀਂ ਜੀ ਹੈਗਾ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਸਾਨੂੰ ਮੁਆਵਜ਼ਾ ਥੋੜ੍ਹਾ ਬਹੁਤ ਦਿੱਤਾ ਜਾਵੇ, ਇੰਨਾ ਫਸਲ ਵਾਸਤੇ ਔਰ ਬੀਜਣ ਵਾਸਤੇ ਦੇ ਦਿਓ, ਹੋਰ ਨਹੀਂ ਤੇ ਹੋਰ ਤਾਂ ਕੋਈ ਆਸਦੀ ਆਸ ਨਹੀਂ ਜਾਪਦੀ, ਨਾ ਮੋਦੀ ਕੋਲ ਤੇ ਨਾ ਇਹਨਾਂ ਕੋਲ।
ਠੀਕ ਹੈ,
ਚਲੋ ਬੀਜਣ ਵਾਸਤੇ ਕੋਈ ਨਾ ਕੋਈ ਦੇ ਦਿਓ, ਬੀਜ ਦੇ ਦਿਓ, ਖਾਦ ਦੇ ਦਿਓ, ਹੋਰ ਤਾਂ ਕੋਈ ਦੇਣਾ ਨਹੀਂ ਜਾਪਦਾ ਇਹਨਾਂ ਨੇ।
ਠੀਕ
ਤੇ ਦੂਜੀ ਗੱਲ ਆ, ਜਿਹੜੇ ਬੈਂਕ ਵਾਲੇ ਸਾਨੂੰ ਫੋਨ ਮਾਰਦੇ ਆ, ਡਰਾਵੇ ਮਾਰਦੇ, ਧਮਕੀਆਂ ਮਾਰਦੇ ਕਿ ਲਿਮਟਾਂ ਤਾਰੋ।
ਠੀਕ ਹੈ ਜੀ।
ਸਾਡੇ ਕੋਲ ਕੀ ਆ ਤੇ ਕੀ ਤਾਰਾਂਗੇ?
ਤੇ ਕਿੱਥੋਂ ਤਾਰੀਏ?
ਸਾਡੇ ਕੋਲ ਕੋਈ ਪੈਸਾ ਪਿੰਡ
ਹਲੋ,
ਸ਼ਾਹਪੁਰ ਜਾਜਨ।
ਜੱਜ ਨੇ ਨਾ, ਹਾਂ, ਉੱਥੋਂ ਬੰਨ ਟੁੱਟਾ ਜੀ।
ਹਾਂ
ਜਿਹੜਾ ਪਾਣੀ ਹੁਣ ਮੁੜ ਘੁੜ ਕੇ ਆਉਣ ਡਿਆ ਨਾ, ਸਾਡਾ ਪਾਣੀ ਉੱਥੋਂ ਜ਼ਿਆਦਾ ਸਾਨੂੰ ਮਾਰ ਪੈਣ ਡਈ ਜੀ।
ਆ ਗਿਆ, ਦੋ ਮਿੰਟ ਬਾਅਦ ਫੋਨ ਨਾ ਕਰੀ, ਮੈਂ ਕੋਈ ਗੱਲ ਕਰਨ ਡਿਆ, ਆ ਗਏ ਬਸ।
ਤੇ ਅਜੇ ਤੱਕ ਪਾਣੀ ਉੱਥੋਂ ਆਉਣ ਡਿਆ ਆ
ਪਾਣੀ ਆਉਣ ਡਿਆ ਜੇ,
ਉੱਥੋਂ ਹੋਣਾ ਭਾਈ ਸੌ ਮੀਟਰ ਦੀ ਦੂਰੀ ਤੇ ਇੰਨਾ ਟੁੱਟਾ, ਸੌ ਮੀਟਰ ਦੀ ਇੰਨਾ ਦੂਰੀ ਤੇ ਉਹ ਜਿਹੜਾ ਬੰਨ ਆ, ਤੇ ਕੋਈ ਉੱਥੇ ਬਾਬੇ ਕਿਤੇ ਸਹਿਯੋਗ ਦੇਣ ਨਾ ਤੇ ਫੇਰ ਆਪਣਾ ਕੰਮ ਚੱਲ ਸਕਦਾ। ਉਹ ਸਰਕਾਰ ਵੱਲੋਂ ਤੇ ਕੋਈ ਏਡੀ ਆਸ ਨਹੀਂ, ਉਹ ਜਾਂਦੇ ਫੋਟੋਆਂ ਲਵਾ ਕੇ ਆ ਜਾਂਦੇ ਉੱਥੋਂ।
ਫੋਟੋਆਂ ਲਵਾ ਕੇ ਆ ਜਾਂਦੇ ਜੀ।
ਕੱਲ੍ਹ ਅਸੀਂ ਫੇਰ ਵੇਖ ਕੇ ਆਏ ਆ। ਉਹ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਉੱਥੇ ਜਾ ਕੇ ਨਾ ਤੇ ਉੱਥੇ ਆਪਾਂ ਨੂੰ ਖਾਲੀ ਗੱਟੇ ਦਿੱਤੇ ਤੇ ਉਹਦੇ ਭਰ ਭਰ ਕੇ ਲਾਓ ਇੱਥੇ, ਤੇ ਬਾਬੇ ਸਹਿਯੋਗ ਦੇਣ ਤੇ ਉਹ ਬੰਨ ਪੂਰਿਆ ਜਾ ਸਕਦਾ। ਹੋਰ ਨਹੀਂ ਸਰਕਾਰਾਂ ਦੇ ਵੱਸ ਦਾ ਰੋਗ ਨਹੀਂ ਆ, ਨਾ ਉਹਨਾਂ ਕਰਨਾ ਹੀ ਹੈ।
ਬਾਕੀ ਪ੍ਰਸ਼ਾਸਨ ਨੇ ਸਾਨੂੰ ਕੋਈ ਚਾਰਾ ਨਹੀਂ ਭੇਜਿਆ, ਕੋਈ ਏਡੀ ਵੱਡੀ ਮਦਦ ਨਹੀਂ ਕਰਨ ਦੇ।
ਹੁਣ? ਅੱਛਾ,
ਸਗੋਂ ਸਾਡੇ ਜਿਹੜੇ ਮੋਹਤਬਰ ਬੰਦੇ ਆ, ਇਹ ਆਸੇ ਪਾਸਿਓਂ ਲਿਆ ਕੇ ਚੀਜ਼ਾਂ ਲੈ ਦੇਣ ਦੇ ਨੇ। ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਣ ਡਿਆ ਸਿਰ ਤੇ, ਨਾ ਕੋਈ ਗੱਲਬਾਤ ਨਹੀਂ ਹੈਗੀ, ਤੇ ਲੋਕ ਆਪ ਹੀ ਆਪ ਇੱਕ ਦੂਜੇ ਦੀ ਮਦਦ ਕਰਨ ਦੇ ਨੇ।
ਠੀਕ ਹੈ,
ਜਿਹੜੇ ਐਨ ਆਰ I ਵੀਰ ਹੈ ਨਾ ਆਪਣੇ ਬਾਹਰੋਂ, ਉਹਨਾਂ ਦਾ ਬਹੁਤ ਸਹਿਯੋਗ ਆ।
ਹਾਂਜੀ, ਉਹ ਮਦਦ ਕਰ ਰਹੇ ਸਾਡੀ।
ਬਾਕੀ ਬਾਹਰੋਂ ਜਿਹੜੇ ਉੱਚੇ ਥਾਂ ਦੇ ਮੁਸਲਮਾਨ ਵੀਰ ਭਰਾ ਜਿਹੜੇ ਨੇ, ਸਾਰੇ ਵੱਧ ਤੋਂ ਵੱਧ ਸਹਿਯੋਗ ਕਰਨ ਦੇ, ਉਹ ਲਿਆਉਣ ਡੇ ਰਾਸ਼ਨ, ਹਰਾ ਚਾਰਾ ਵੀ ਯੂਪੀ ਤੱਕ ਆਉਣ ਡੇ ਆ।
ਯੂਪੀ ਤੱਕ ਆਉਣ ਡੇ ਨੇ ਲੋਕ।
ਠੀਕ ਹੀ ਪਹੁੰਚੀ ਆ ਪਟਵਾਰੀ, ਗਰਦੌਰ ਜਾਂ ਕੋਈ ਭਾਜੀ, ਕਿਉਂਕਿ ਹਜੇ ਪਾਣੀ ਦਾ ਲੱਥਾ ਨਹੀਂ, ਉਹ ਸਾਨੂੰ ਵੀ ਦਿਖਦਾ।
ਜੀ
ਤੇ ਗਰਦੌਰੀਆਂ ਮੁਆਵਜ਼ੇ ਤਾਂ ਕੋਈ ਮਿਲਣੇ ਨਹੀਂ। ਕੋਈ ਕੋਠਿਆਂ ਬਾਰੇ ਪੁੱਛਣ ਆ ਗਿਆ ਹੋਵੇ, ਕੋਈ ਮਕਾਨ ਬਾਰੇ ਪੁੱਛਣ ਆਇਆ ਹੋਵੇ, ਇਹੋ ਜਿਹਾ ਕੁਝ ਹੋਇਆ?
ਹਾਂ, ਕੱਲ੍ਹ ਸਾਡੇ ਕੋਲ ਪਟਵਾਰੀ ਸਾਹਿਬ ਪਹੁੰਚੇ ਨੇ, ਉੱਘੋ ਰੋਲਖ ਤੋਂ ਨੇ ਪਟਵਾਰੀ ਸੰਦੀਪ ਸਿੰਘ, ਜਿਨ੍ਹਾਂ ਦੇ ਮੰਨ ਲਓ ਕਿ ਕੋਠੇ ਹੜ੍ਹ ਦੀ ਪਾਣੀ ਲੱਗਣ ਨਾਲ ਜਾਂ ਮੀਂਹ ਦੇ ਨਾਲ ਡਿੱਗੇ ਨੇ, ਪਾਟ ਗਏ ਨੇ, ਚਾਰ ਦੀਵਾਰੀਆਂ ਡਿੱਗ ਪਈਆਂ ਨੇ, ਉਹ ਕੱਲ੍ਹ ਦੇ ਲਿਖ ਕੇ ਲੈ ਗਏ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਅਗਲਾ ਆਰਡਰ ਉਹਨਾਂ ਸਾਨੂੰ ਦਿੱਤਾ ਵਾ ਕਿ ਤੁਸੀਂ ਸਾਨੂੰ ਜਿਹੜਾ ਵਾ ਥੋੜ੍ਹਾ ਜਿਹਾ ਸਹਿਯੋਗ ਕਰ ਦਿਓ, ਫਾਈਲਾਂ ਬਣਾ ਕੇ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਮੁਆਵਜ਼ਾ ਦੇਵਾਂਗੇ।
ਤੇ ਫਿਰ ਤੁਹਾਡੇ ਵੱਲੋਂ ਕੰਮ ਜਾਰੀ ਆ ਹੁਣ?
ਹਾਂਜੀ, ਸਾਡੇ ਵੱਲੋਂ ਕੰਮ ਜਾਰੀ।